ਰਾਧਾ ਸਵਾਮੀ ਡੇਰਾ ਬਾਬਾ ਬੱਗਾ ਸਿੰਘ ਜੀ, ਰੇਲਵੇ ਰੋਡ ਤਰਨਤਾਰਨ ਵਿਖੇ ਬਾਬਾ ਦੇਵਾ ਸਿੰਘ ਜੀ ਦਾ ਇੱਕ ਸੌ ਉਨਤਾਲੀਵਾਂ ਜਨਮ ਦਿਹਾੜਾ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ ਹੈ ਤੇ ਜਿਸ ਦੌਰਾਨ ਸੰਗਤ ਨੇ ਬਹੁਤ ਹੀ ਵੱਡੀ ਗਿਣਤੀ ਵਿੱਚ ਡੇਰੇ ਵਿਖੇ ਪਹੁੰਚ ਕੇ ਆਪਣੀ ਹਾਜ਼ਰੀ ਭਰੀ ਤੇ ਇਸ ਦੌਰਾਨ ਡੇਰੇ ਦੇ ਮੌਜੂਦਾ ਮੁਖੀ ਬਾਬਾ ਪਰਮਜੀਤ ਸਿੰਘ ਜੀ ਵੱਲੋਂ ਸਤਸੰਗ ਵੀ ਫਰਮਾਇਆ ਗਿਆ। ਆਪ ਨੇ ਸਤਸੰਗ ਦੌਰਾਨ ਸੰਗਤ ਨੂੰ ਨਾਮ ਜਪਣ, ਕਿਰਤ ਕਰਨ ਅਤੇ ਉੱਚਾ ਸੁੱਚਾ ਜੀਵਨ ਜੀਣ ਦਾ ਉਪਦੇਸ਼ ਵੀ ਦਿੱਤਾ ਤੇ ਸੰਗਤ ਨੇ ਇਹ ਆਖਿਆ ਹੈ ਕਿ ਡੇਰੇ ਵਿੱਚ ਪਹੁੰਚ ਕੇ ਸਾਡੇ ਮਨ ਨੂੰ ਬਹੁਤ ਹੀ ਸ਼ਾਂਤੀ ਮਿਲਦੀ ਹੈ ਅਤੇ ਬਾਬਾ ਜੀ ਦਾ ਸਤਸੰਗ ਸੁਣ ਕੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਹੈ। ਤੇ ਇਸ ਮੌਕੇ ਡੇਰਾ ਕਮੇਟੀ ਵੱਲੋਂ ਲੋਕਾਂ ਦੀ ਸਹੂਲਤ ਵਾਸਤੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ ਹੈ ਤੇ ਜਿਸ ਦੌਰਾਨ ਦਵਾਈਆਂ ਵੀ ਦਿੱਤੀਆਂ ਗਈਆਂ ਅਤੇ ਸੰਗਤਾਂ ਵਾਸਤੇ ਅਟੁੱਟ ਲੰਗਰ ਅਤੇ ਛਬੀਲ ਵੀ ਲਗਾਈ ਗਈ। ਤੇ ਇਸ ਮੌਕੇ ਡੇਰਾ ਪ੍ਰਬੰਧਕਾਂ ਵੱਲੋਂ ਆਈ ਹੋਈ ਸੰਗਤ ਦਾ ਧੰਨਵਾਦ ਵੀ ਕੀਤਾ ਗਿਆ।
मेरा नाम ऋचा चक्रानी है। मैं सिवनी, मध्य प्रदेश से आई हूँ। मेरा पूरा परिवार, मेरे माता पिता, हम और मैं बचपन से ही डेरे आते रहे हैं। हम लोग बचपन से ही बाबा जी से, बड़े बाबा जी से जुड़े हुए हैं, उनकी संगत में शामिल रहे हैं। आज सत्संग में बाबा जी ने सेवा पर बहुत ज़ोर दिया। सेवा पर बताया कि इंसान को अपने अंदर नम्रता धारण करके सेवा करनी चाहिए, हर जीव के प्रति दया रखनी चाहिए और हमेशा विनम्रता के साथ सबके साथ पेश आना चाहिए। हर जीव के अंदर बाबा जी कहते हैं कि वही परमात्मा निवास करता है, इसीलिए इंसान को ये सब गुण धारण करने बहुत ज़रूरी हैं।
ਰਾਧਾ ਸਵਾਮੀ ਜੀ, ਮੇਰਾ ਨਾਮ ਸੰਜੇ ਹੈ। ਮੈਂ ਲੁਧਿਆਣੇ ਤੋਂ ਆਇਆ ਹਾਂ। ਮੇਰਾ ਆਪਣਾ ਬਿਜ਼ਨਸ ਹੈ। ਪਿਛਲੇ ਚੌਂਤੀ ਸਾਲਾਂ ਤੋਂ ਮੈਂ ਇਸ ਡੇਰੇ ਨਾਲ ਜੁੜਿਆ ਹੋਇਆ ਹਾਂ। ਅੱਜ ਬਾਬਾ ਦੇਵਾ ਸਿੰਘ ਜੀ ਦਾ ਭੰਡਾਰਾ ਹੈ ਅਤੇ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਆਈ ਅਤੇ ਮਹਾਰਾਜ ਜੀ ਨੇ ਬੜੇ ਪ੍ਰੇਮ ਪਿਆਰ ਨਾਲ ਸਤਸੰਗ ਫਰਮਾਇਆ। ਰਾਧਾ ਸਵਾਮੀ ਜੀ।
राधा स्वामी जी, मेरा नाम शिवानी धवन है और मैं लखनऊ से आई हुई हूँ। मैं उत्तर प्रदेश सरकार के साथ एक टीचर के रूप में काम करती हूँ। इस डेरे से जुड़े मुझे तीन जनरेशन हो चुकी हैं। सन दो हज़ार सात में हुजूर महाराज बाबा केहर सिंह जी के साथ मेरा नामदान हुआ। बाबा जी की बहुत कृपा मेरे पूरे परिवार पर रही है। इस डेरे के साथ पिछले तीन जनरेशन से जुड़े होने पर मैंने बचपन यहाँ बिताया है। जैसा कि बाबा केहर सिंह जी कहते थे कि ये संगत मेरी फुलवारी है, तो शायद हम उनकी बगिया के वो फूल हैं जो हर बार आकर यहाँ महकते हैं और बाबा जी हमें बहुत प्यार देते हैं।
इस डेरे के साथ जुड़े होने में एक अलग ही खुशी का आनंद, खुशी और आनंद का अनुभव होता है, जिसको शायद शब्दों में बयां करना मेरे या किसी भी साध संगत के लिए जो यहाँ आती है थोड़ा मुश्किल है। एक पिता की तरह बाबा जी का साया हर समय हमारे ऊपर होता है, जो हमें इस डेरे से जोड़े रखता है और एक अलग ही विश्वास के साथ हमको भरता है। इस आनंद की अनुभूति और जो प्रेम हमें यहाँ की संगत से और बाबा जी से, माता जी से मिलता है, उसको कोई नहीं बयान कर सकता। एक परिवार का हिस्सा ऐसा लगता है हम इस डेरे के हैं।
ਦਿਵ ਦ੍ਰਿਸ਼ਟ ਜਾਗੈ ਭਰਮ ਚੁਕਾਏ।
तथास्तु।
ਗੁਰ ਪ੍ਰਸਾਦ ਪਰਮ ਪਦ ਪਾਏ। ਸੋ ਜੋਗੀ ਇਹ ਜੁਗਤ ਪਛਾਣੈ। ਗੁਰ ਕੈ ਸ਼ਬਦ ਵਿਚਾਰੀ ਜੀਉ।
ਇੱਥੇ ਗੁਰੂ ਸਾਹਿਬ ਫਰਮਾਉਂਦੇ ਹਨ, ਕਹਿੰਦੇ ਦਿਵ ਦ੍ਰਿਸ਼ਟ ਜਾਗੇ ਭਰਮ ਚੁਕਾਏ, ਗੁਰ ਪ੍ਰਸਾਦੀ ਪਰਮ ਪਦ ਪਾਏ। ਕਹਿੰਦੇ ਜਿਨ੍ਹਾਂ ਨੇ ਆਪਣੇ ਅੰਦਰ ਆਰਾਧਨਾ ਕੀਤੀ, ਜਿਨ੍ਹਾਂ ਨੇ ਮਨ ਦੇ ਵਿੱਚੋਂ ਵਹਿਮ ਕੱਢਿਆ, ਭਰਮ ਕੱਢਿਆ ਤੇ ਕੱਢ ਕੇ ਨਰੋਲ ਸਿਰਫ ਆਪਣੇ ਸਤਿਗੁਰ ਦੀ ਬੰਦਗੀ ਕੀਤੀ, ਜਿਨ੍ਹਾਂ ਨੇ ਆਪਣੇ ਸਤਿਗੁਰ ਦੇ ਨਾਲ ਪ੍ਰੀਤ ਪਾਈ, ਕਹਿੰਦੇ ਇਹ ਉਹਨਾਂ ਦਾ ਮਾਰਗ ਹੈ। ਲੇਕਿਨ ਕਹਿੰਦੇ ਜਿੰਨਾ ਚਿਰ ਆਪਾਂ ਆਪਣੇ ਸਤਿਗੁਰ ਦਾ ਸਤਿਕਾਰ ਸਾਡੇ ਮਨ ਦੇ ਵਿੱਚ ਨਹੀਂ ਹੈ, ਸਾਡੇ ਮਨ ਦੇ ਵਿੱਚ ਉਹਦੀ ਪ੍ਰੀਤ ਨਹੀਂ ਹੈ, ਪ੍ਰੀਤ ਦੀ ਭਾਵਨਾ ਨਹੀਂ ਹੈ, ਤਾਂ ਕਹਿੰਦੇ ਸਾਨੂੰ ਕੋਈ ਸਾਡੇ ਹੱਥ ਤੇ ਕੋਈ ਦਇਆ ਦੀ ਚੀਜ਼ ਰੱਖ ਵੀ ਦਵੇ ਤਾਂ ਕਹਿੰਦੇ ਸਾਡੇ ਹੱਥੋਂ ਫਿਰ ਵੀ ਉਹ ਜਿਹੜੀ ਹੈ ਉਹ ਖੁੱਸ ਜਾਂਦੀ ਹੈ। ਇੱਕ ਨਹੀਂ ਅਨੇਕਾਂ ਹੀ ਐਸੀਆਂ ਮਿਸਾਲਾਂ ਹਨ। ਦੇਖੋ ਜਦੋਂ ਕੌਰਵਾਂ ਤੇ ਯੋਧ ਪਾਂਡਵਾਂ ਦਾ ਯੁੱਧ ਹੋਣਾ ਸੀ, ਉਸ ਸਮੇਂ ਦੀ ਗੱਲ ਹੈ। ਯੁੱਧ ਦੇ ਦੌਰਾਨ, ਯੁੱਧ ਦੇ ਸ਼ੁਰੂ ਹੋਣ ਤੋਂ ਪਹਿਲਾਂ ਕ੍ਰਿਸ਼ਨ ਭਗਵਾਨ ਜਿਹੜਾ ਹੈ ਉਹਨਾਂ ਦੇ ਉੱਥੇ ਜਿਹੜਾ ਹੈ ਧ੍ਰਿਤਰਾਸ਼ਟਰ ਕੋ ਗਏ। ਧ੍ਰਿਤਰਾਸ਼ਟਰ ਕੋ ਗਏ ਤੇ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਜਿਹੜਾ ਹੈ ਉਹ ਅੱਗੇ ਗੱਲ ਚੱਲਦੀ ਹੈ। ਜਦੋਂ ਉਹਨਾਂ ਦੇ ਘਰ ਗਏ ਗਏ ਤੇ ਧ੍ਰਿਤਰਾਸ਼ਟਰ ਦੇ ਨਾਲ ਯੁੱਧ ਦੀ ਗੱਲ ਹੋਈ। ਯੁੱਧ ਦੀ ਗੱਲ ਹੋਈ ਤੇ ਧ੍ਰਿਤਰ ਕਾ ਧ੍ਰਿਤਰਾਸ਼ਟਰ ਕ੍ਰਿਸ਼ਨ ਭਗਵਾਨ ਨੂੰ ਕਹਿੰਦਾ ਹੈ ਕਿ ਮਹਾਰਾਜ, ਮੈਂ ਤੇ ਅੰਨ੍ਹਾ ਵਾਂ, ਮੈਨੂੰ ਕਿਹੜਾ ਯੁੱਧ ਦਾ ਪਤਾ ਲੱਗਣਾ, ਕੀ ਹੋਇਆ ਕੀ ਨਹੀਂ ਹੋਇਆ, ਇਹ ਤੇ ਸਮਾਂ ਜਦੋਂ ਪੂਰਨ ਹੋਏਗਾ ਫਿਰ ਹੀ ਪਤਾ ਲੱਗੇਗਾ। ਉੱਥੇ ਕ੍ਰਿਸ਼ਨ ਭਗਵਾਨ ਨੇ ਮਨ ਦੇ ਵਿੱਚ ਦਇਆ ਆਈ, ਮਨ ਦੇ ਵਿੱਚ ਸੋਚ ਆਈ ਕਿ ਚਲੋ ਇਹਨੂੰ ਮੈਂ ਦਿਵ ਦ੍ਰਿਸ਼ਟੀ ਦੇ ਦੇਣਾ। ਜਿਸ ਦਿਵ ਦ੍ਰਿਸ਼ਟੀ ਦੀ ਗੱਲ ਗੁਰੂ ਅਮਰਦਾਸ ਜੀ ਮਹਾਰਾਜ ਆਪਣੀ ਪੰਕਤੀ 'ਚ ਕਰਦਾ ਹੈ, ਕਹਿੰਦੇ ਜਦੋਂ ਦਿਵ ਦ੍ਰਿਸ਼ਟੀ ਦੇਣੀ ਚਾਹੀ ਤੇ ਧ੍ਰਿਤਰਾਸ਼ਟਰ ਅੱਗੋਂ ਕਹਿੰਦਾ ਹੈ, ਨਹੀਂ ਮਹਾਰਾਜ, ਮੈਂ ਦਿਵ ਦ੍ਰਿਸ਼ਟੀ ਨਹੀਂ ਲੈਣੀ। ਤੇ ਗੁਰੂ ਸਾਹਿਬ ਉਹਨੂੰ ਕਹਿੰਦੇ ਵੀ ਭਾਈ ਕਿਉਂ? ਕਹਿੰਦੇ ਸੱਚੇ ਪਾਤਸ਼ਾਹ, ਮੈਂ ਆਪਣੇ ਬੱਚੇ ਮਰਦੇ ਵੇਖਾਂ, ਉਧਰ ਵੀ ਮੇਰੇ ਹਨ, ਉਧਰ ਵੀ ਮੇਰੇ ਹਨ, ਜੇ ਮੈਂ ਆਪਣੇ ਹੀ ਔਲਾਦ, ਆਪਣੇ ਹੀ ਪਰਿਵਾਰ ਦੇ ਮੈਂਬਰ ਮਰਦੇ ਵੇਖਾਂਗਾ ਤਾਂ ਮੇਰੇ ਕੋਲ ਇਹ ਵੇਖਿਆ ਨਹੀਂ ਜਾਣਾ। ਕਹਿਣ ਦਾ ਭਾਵ ਕਿ ਮੈਨੂੰ ਨਹੀਂ ਚਾਹੀਦੀ। ਉੱਥੇ ਗੁਰੂ ਸਾਹਿਬ ਨੇ ਜਿਹੜਾ ਹੈ ਮਨ ਬਦਲ ਲਿਆ। ਕਹਿੰਦੇ ਕਿ ਦਿਵ ਦ੍ਰਿਸ਼ਟੀ ਤੈਨੂੰ ਨਹੀਂ ਤੇ ਚਲੋ ਨਾਲ ਲੱਗੇ ਉਹਦੇ ਸੰਜੇ ਸੀ। ਉਹ ਸੰਜੇ ਜਿਹੜਾ ਸੀ ਕ੍ਰਿਸ਼ਨ ਭਗਵਾਨ ਦਾ ਭਗਤ ਸੀ। ਹੁਣ ਇਹ ਚੀਜ਼ ਉਸੇ ਕੋਲ ਹੀ ਜਾਣੀ ਹੈ ਜਿਹੜਾ ਉਸਦੀ ਕਦਰਦਾਨ ਹੈ। ਜਿਹੜੇ ਉਸ ਬੰਦੇ ਨੂੰ ਕਦਰ ਹੀ ਨਹੀਂ, ਉਸ ਬੰਦੇ ਦੀ ਵੈਲਿਊ ਹੀ ਨਹੀਂ ਸਮਝ ਆਉਂਦੀ, ਉਹਨੇ ਬੰਦੇ ਨੂੰ ਉਸ ਬੰਦੇ ਨੂੰ ਕਿੱਥੋਂ ਮਿਲਣੀ ਸੀ? ਜਿਹੜੀ ਚੀਜ਼ ਜਿਹਦੇ ਭਾਗਾਂ 'ਚ ਸੀ ਉਹਨੂੰ ਚੀਜ਼ ਚਲੇਗੀ, ਕਿਉਂਕਿ ਉਹਦੇ ਮਨ ਦੇ ਵਿੱਚ ਕ੍ਰਿਸ਼ਨ ਭਗਵਾਨ ਦਾ ਕੋਈ ਵਹਿਮ ਭਰਮ ਨਹੀਂ ਸੀ। ਉਹ ਤੇ ਗੁਰੂ ਦੀ ਹਰ ਚੀਜ਼ ਨੂੰ ਪ੍ਰਸ਼ਾਦ ਸਮਝ ਕੇ ਜਿਹੜਾ ਸਿਰ ਮੱਥੇ ਲਾ ਕੇ ਜਿਹੜਾ ਹੈ ਉਹਦਾ ਸਤਿਕਾਰ ਕਰਦਾ ਸੀ। ਉਹ ਦਿਵ ਦ੍ਰਿਸ਼ਟੀ ਜਿਹੜੀ ਧ੍ਰਿਤਰਾਸ਼ਟਰ ਨੇ ਲਈ ਨਹੀਂ, ਉਹ ਦਿਵ ਦ੍ਰਿਸ਼ਟੀ ਸੰਜੇ ਨੂੰ ਦੇ ਦਿੱਤੀ। ਸੰਜੇ ਨੂੰ ਦਿੱਤੀ ਤੇ ਕਹਿੰਦੇ ਸਮਾਂ ਜਦੋਂ ਆਇਆ, ਉਧਰੋਂ ਯੁੱਧ ਜਿਹੜਾ ਹੈ ਉਹ ਸ਼ੁਰੂ ਹੋਣ ਵਾਲਾ ਸੀ। ਤੇ ਹੁਣ ਸੰਜੇ ਜਿਹੜਾ ਹੈ ਇੱਕ ਇੱਕ ਗੱਲ ਜਿਹੜੀ ਹੈ ਉਹ ਯੁੱਧ ਦੀ ਸ਼ੁਰੂਆਤ ਦੀ ਦੱਸਣੀ ਸ਼ੁਰੂ ਕੀਤੀ। ਅਰਜਨ ਜਿਹੜਾ ਹੈ ਯੁੱਧ ਹੋਣ ਤੋਂ ਪਹਿਲਾਂ ਜਿਹੜਾ ਹੈ ਉਹਨੇ ਬਹੁਤ ਸਾਰੇ ਸਵਾਲ ਉਹਦੇ ਮਨ ਦੇ ਵਿੱਚ ਸੰਕਲਪ ਬੜੇ ਬਹੁਤ ਜ਼ਿਆਦਾ ਉਲਝਣਾਂ ਭਰੇ ਮਨ ਦੇ ਵਿੱਚ ਸੋਚਾਂ ਆਈਆਂ। ਯੁੱਧ ਸ਼ੁਰੂ ਹੋਣ ਤੋਂ ਪਹਿਲਾਂ ਉਹ ਕ੍ਰਿਸ਼ਨ ਭਗਵਾਨ ਨੂੰ ਕਹਿੰਦਾ ਕਿ ਮਹਾਰਾਜ, ਮੇਰੇ ਕੋਲ ਯੁੱਧ ਨਹੀਂ ਲੜਿਆ ਜਾਣਾ। ਕਹਿੰਦੇ ਕਿਉਂ? ਕਹਿੰਦੇ ਇਸ ਸਾਰੇ ਯੁੱਧ ਦਾ ਸਿਹਰਾ ਜਿਹੜਾ ਹੈ ਇਹ ਤਾਂ ਤੇਰੇ ਸਿਰ ਜਾਣਾ ਹੈ, ਤੇ ਤੂੰ ਕਹਿੰਦਾ ਮੇਰੇ ਕੋਲ ਇਹ ਲੜਿਆ ਨਹੀਂ ਜਾਣਾ। ਕਹਿੰਦੇ ਹਨ ਕਿ ਉਹ ਉਹਨੇ ਨਾ ਕਰ ਦਿੱਤੀ, ਲੇਕਿਨ ਅਨੇਕਾਂ ਸਵਾਲ ਜਿਹੜੇ ਹਨ ਉਹ ਕ੍ਰਿਸ਼ਨ ਭਗਵਾਨ ਦੇ ਉੱਤੇ ਅਰਜਨ ਨੇ ਕੀਤੇ। ਕਰਨ ਦੇ ਬਾਵਜੂਦ ਉਧਰੋਂ ਧ੍ਰਿਤਰਾਸ਼ਟਰ ਸੰਜੇ ਨੂੰ ਪੁੱਛਦਾ ਹੈ ਕਿ ਇਸ ਵੇਲੇ ਕੀ ਹੁੰਦਾ ਹੈ। ਜਦੋਂ ਉਹ ਪੁੱਛਿਆ ਤੇ ਉਹ ਕਹਿੰਦਾ ਹੈ ਕਿ ਮਹਾਰਾਜ, ਅਰਜਨ ਜਿਹੜਾ ਹੈ ਉਹਨੇ ਬਹੁਤ ਸਵਾਲ ਕ੍ਰਿਸ਼ਨ ਭਗਵਾਨ ਤੇ ਕਰਨ ਦਿਆ ਹੈ, ਪਰ ਅਜੇ ਉਹਨਾਂ ਗੱਲਾਂ ਦੇ ਉੱਤੇ ਸਹਿਮਤ ਨਹੀਂ ਹੁੰਦਾ। ਉਸ ਤੋਂ ਬਾਅਦ ਹੁਣ ਉਹਨੇ ਕੀ ਕੀਤਾ ਕਿ ਜਦੋਂ ਸਾਰੀਆਂ ਚੀਜ਼ਾਂ ਦੀ ਹੱਦ ਟੱਪੀ ਤੇ ਕ੍ਰਿਸ਼ਨ ਭਗਵਾਨ ਨੇ ਜਿਹੜਾ ਹੈ ਆਪਣਾ ਵਿਰਾਟ ਰੂਪ ਵਿਖਾਲ ਕੇ ਜਿਹੜਾ ਹੈ ਉਸ ਦੀ ਮਨ ਦੀ ਤਸੱਲੀ ਕਰਾਈ। ਜਦੋਂ ਮਨ ਦੀ ਤਸੱਲੀ ਕਰਾਈ, ਇਹ ਚੀਜ਼ ਦੇ ਉੱਤੇ ਵੀ ਧ੍ਰਿਤਰਾਸ਼ਟਰ ਉਹਨੂੰ ਪਹੁੰਚਦਾ, ਬਾਰ-ਬਾਰ ਕਹਿੰਦਾ ਹੈ ਅੱਗੇ ਕੀ ਹੋਇਆ, ਅੱਗੇ ਕੀ ਹੋਇਆ। ਜਦੋਂ ਗੱਲ ਕੀਤੀ ਤੇ ਉਹਨੇ ਦੱਸਿਆ ਵੀ ਇਸ ਵੇਲੇ ਕ੍ਰਿਸ਼ਨ ਭਗਵਾਨ ਆਪਣਾ ਵਿਰਾਟ ਰੂਪ, ਕਿਉਂਕਿ ਉਹ ਪਿੱਛੋਂ ਵਿਸ਼ਨੂੰ ਦਾ ਅਵਤਾਰ ਸਨ, ਉਹ ਵਿਸ਼ਨੂੰ ਦਾ ਅਵਤਾਰ ਜਿਹੜਾ ਹੈ ਉਹਨਾਂ ਨੇ ਪ੍ਰਗਟ ਕੀਤਾ। ਪ੍ਰਗਟ ਕਰਕੇ ਜਿਹੜਾ ਹੈ ਉਹਨੂੰ ਅਰਜਨ ਨੂੰ ਵਿਖਾਇਆ। ਹੁਣ ਦੇਖੋ ਯੁੱਧ ਦੇ ਵਿੱਚ ਕਿੰਨੇ ਇਨਸਾਨ, ਕਿੰਨੀ ਦੁਨੀਆ, ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਸੀ, ਪਰ ਕਹਿੰਦੇ ਜਿਹਨੂੰ ਉਹਨੇ ਵਿਖਾਇਆ, ਉਹਨੇ ਵੇਖਿਆ ਤੇ ਜਿਹੜਾ ਵੇਖਣ ਵਾਲਾ ਵੀ ਉਹ ਵੀ ਇਕੱਲਾ। ਲੱਖਾਂ ਦੀ ਤਾਦਾਦ ਦੇ ਵਿੱਚ ਉਹ ਉੱਥੇ ਇਨਸਾਨ, ਪਰ ਕਹਿੰਦੇ ਜਿਹਦੇ ਤੇ ਉਹਦੀ ਨਜ਼ਰ ਪਈ, ਜਿਹਦੇ ਤੇ ਉਹਦੀ ਕਿਰਪਾ, ਉਹਨੇ ਵੇਖਿਆ ਤੇ ਵਿਖਾਉਣ ਵਾਲੇ ਨੇ ਜਿਹੜਾ ਹੈ ਉਹ ਵਿਖਾਇਆ। ਕਹਿਣ ਦਾ ਭਾਵ ਗੱਲ ਪ੍ਰੇਮ ਦੀ ਹੈ। ਜਿਹੜੇ ਪ੍ਰੇਮ ਦੇ ਵਿੱਚ ਇਨਸਾਨ ਬੱਝ ਜਾਂਦਾ ਹੈ, ਉਹਦੇ ਵਿੱਚ ਕੋਈ ਵਹਿਮ, ਭਰਮ, ਭੁਲੇਖਾ ਜਦੋਂ ਨਹੀਂ ਹੁੰਦਾ ਤੇ ਉਹ ਸਤਿਗੁਰ ਦਾ ਉਹ ਸ਼ਬਦ ਦਾ ਦੀਵਾ ਉਹਦੇ ਅੰਦਰ ਪ੍ਰਕਾਸ਼ ਕਰ ਜਾਂਦਾ। ਗੱਲ ਸਿਰਫ ਇੰਨੀ ਕੁ ਹੈ।